ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਣਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ। ਗਾਵੋ ਸੁਣੋ ਪੜ੍ਹੋ ਨਿਤ ਭਾਈ, ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਸਤਿਗੁਰਾਂ ਦੇ ਭਾਣੇ ਦੇ ਅੰਦਰ ਗੱਜ ਵੱਜ ਕੇ ਸੀਸ ਝੁਕਾਈਏ, ਪਿਆਰ ਸਹਿਤ, ਨਿਮਰਤਾ ਸਹਿਤ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਪਰਮਪਿਤਾ ਪਰਮਾਤਮਾ ਦੀ ਮਿੱਠੀ ਯਾਦ ਅੰਦਰ ਬੈਠ ਕਰਕੇ ਮੇਰੇ ਸਤਿਗੁਰਾਂ ਦੇ ਗੁਣ ਗਾਇਨ ਕਰ ਰਹੀਆਂ ਸੀ, ਭਾਵ ਦਿੱਤਾ ਹੋਇਆ ਸਿਮਰਨ ਕਰ ਰਹੀਆਂ ਸੀ। ਹੋਰ ਭਾਵ ਲਾਈਏ ਕਿ ਸੰਗਤਾਂ ਅੰਮ੍ਰਿਤ ਵੇਲੇ ਇਸ਼ਨਾਨ ਕਰ ਰਹੀਆਂ ਸੀ। ਸੰਗਤਾਂ ਅੰਮ੍ਰਿਤ ਵੇਲੇ ਇਸ਼ਨਾਨ ਕਰ ਰਹੀਆਂ ਸੀ। ਹੁਣ ਨਵੀਂ ਸੰਗਤ ਨੇ ਸੋਚਣਾ ਕਿ ਅਸੀਂ ਤੇ ਸਿਮਰਨ ਕਰ ਰਹੇ ਸੀ, ਭਾਈ ਸਾਹਿਬ ਕਹਿੰਦੇ ਇਸ਼ਨਾਨ ਕਰ ਰਹੇ ਸੀ।
ਕਈਆਂ ਨੇ ਤੇ ਇਸ਼ਨਾਨ ਅਜੇ ਕੀਤਾ ਹੀ ਨਹੀਂ ਤੇ ਕਈ ਅਜੇ ਕਰ ਚੁੱਕੇ ਆ। ਜਿਹੜੇ ਇਸ਼ਨਾਨ ਦੀ ਤੁਸੀਂ ਗੱਲ ਕਰਦੇ ਹੋ, ਦਾਸ ਨਹੀਂ ਕਰਦਾ, ਜਿਹੜੇ ਦੀ ਦਾਸ ਗੱਲ ਕਰਦੇ ਐ, ਅਜੇ ਨਵੀਂ ਸੰਗਤ ਨਹੀਂ ਗੱਲ ਕਰਦੀ। ਮੇਰੇ ਪਾਤਸ਼ਾਹ ਕਹਿੰਦੇ ਐ, ਕਰ ਇਸ਼ਨਾਨ। ਪਾਤਸ਼ਾਹ ਦੇ ਮੁਖ ਦੇ ਵਿੱਚੋਂ ਇਹ ਬਚਨ ਨਿਕਲਿਆ, ਕਰ ਇਸ਼ਨਾਨ। ਅਸੀਂ ਨੇ ਕੰਨ ਚੁੱਕ ਲੈਣੇ ਐ ਉਸੇ ਵੇਲੇ, ਅਸੀਂ ਨੇ ਧਿਆਨ ਦੇਣਾ ਉਸੇ ਵੇਲੇ ਕਿ ਮੇਰੇ ਸਤਿਗੁਰੂ ਕੁਝ ਕਹਿਣ ਲੱਗੇ ਆ। ਧਿਆਨ ਤਾਂ ਕਰਾਂਗੇ, ਕੰਨ ਤਾਂ ਚੁੱਕਾਂਗੇ, ਜੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਾਂਗੇ। ਸਮਝ ਗਏ? ਜੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਾਂਗੇ ਤੇ ਗੁਰੂ ਦਾ ਇਹ ਬਚਨ ਨਿਕਲੇਗਾ, ਅਸੀਂ ਕੰਨ ਚੁੱਕ ਲਾਂਗੇ, ਸੰਤਰਕ ਹੋ ਜਾਂਗੇ ਕਿ ਮੇਰਾ ਗੁਰੂ ਮੈਨੂੰ ਕੁਝ ਕਹਿਣ ਲੱਗੇ ਹੈ। ਕਦੋਂ? ਜਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਾਂਗੇ। ਜਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੁਰਬਾਣੀ ਨੂੰ ਪੜ੍ਹਾਂਗੇ ਨਾ, ਗੁਰਬਾਣੀ ਪੜ੍ਹਨ ਦਾ ਤਰੀਕਾ, ਢੰਗ ਕੁਝ ਹੋਰ ਹੋਏਗਾ। ਗੁਰਬਾਣੀ ਦੇ ਹਰ ਇੱਕ ਲਫ਼ਜ਼ ਦੀ ਸਮਝ ਆਏਗੀ, ਪਤਾ ਲੱਗੇਗਾ, ਪਿਆਰ ਜਾਗੇਗਾ ਅੰਦਰੋਂ ਕਿ ਮੇਰਾ ਸਤਿਗੁਰੂ ਮੈਨੂੰ ਹਲੂਣ ਰਿਹਾ ਹੈ, ਮੇਰਾ ਸਤਿਗੁਰੂ ਮੈਨੂੰ ਕੁਝ ਕਹਿ ਰਿਹਾ ਹੈ। ਪਾਤਸ਼ਾਹ ਕਹਿ ਰਹੇ ਹੈ, ਕਰ ਇਸ਼ਨਾਨ। ਅਸੀਂ ਕੰਨ ਚੁੱਕਣੇ ਹੈ, ਪੁੱਛਣਾ ਪਾਤਸ਼ਾਹ ਕਿੱਦਾਂ ਕਰੀਏ, ਕਿਹੜੇ ਇਸ਼ਨਾਨ ਦੀ ਗੱਲ ਕਰਦੇ ਹੋ? ਪੰਜ ਇਸ਼ਨਾਨੇ ਦੀ ਗੱਲ ਕਰਦੇ ਹੋ। ਪੰਜ ਇਸ਼ਨਾਨਾ ਕਹਿੰਦੇ ਹੈ, ਦੋਏ ਹੱਥਾਂ ਦਾ ਧੋ ਲੈਣਾ, ਦੋਵੇਂ ਪੈਰਾਂ ਦਾ ਧੋ ਲੈਣਾ, ਚਾਰ, ਪੰਜਵਾਂ ਮੂੰਹ ਆ ਗਿਆ, ਮੂੰਹ ਦਾ ਧੋ ਲੈਣਾ। ਇਹਨੂੰ ਕਹਿੰਦੇ ਆ ਪੰਜ ਇਸ਼ਨਾਨਾ। ਇਹਨੂੰ ਕੀ ਕਹਿੰਦੇ ਆ? ਪੰਜ ਇਸ਼ਨਾਨਾ। ਇੱਕ ਆ ਗਿਆ ਇਸ਼ਨਾਨ ਕਰ ਲੈਣਾ, ਸਾਰੇ ਬਾਡੀ ਨੂੰ ਧੋ ਲੈਣਾ, ਤਨ ਨੂੰ ਧੋ ਲੈਣਾ। ਪਰ ਪਾਤਸ਼ਾਹ ਨੇ ਆਖਿਆ ਕਰ ਇਸ਼ਨਾਨ। ਅੱਗੇ ਪੁੱਛਣਾ ਸੀ ਕਿੱਦਾਂ ਕਰਨਾ, ਪਾਤਸ਼ਾਹ ਦੱਸਣ ਲੱਗੇ ਕਿ ਕਿੱਦਾਂ ਹੋਏਗਾ ਇਸ਼ਨਾਨ, ਤੂੰ ਕਿੱਦਾਂ ਕਰਨਾ। ਗੁਰੂ ਦਾ ਸਿੱਖਿਆ, ਗੁਰੂ ਦਾ ਸਿੱਖਾ, ਤੇਰੇ ਲਈ ਇਸ਼ਨਾਨ ਕਿਹੜਾ ਹੈ? ਉਹ ਗੁਰੂ ਦੇ ਸਿੱਖ ਦਾ ਇਸ਼ਨਾਨ ਦੱਸਣ ਲੱਗੇ ਐ, ਸਿਮਰ ਪ੍ਰਭ ਆਪਣਾ। ਕਹਿੰਦੇ ਤੂੰ ਆਪਣੇ ਪ੍ਰਭੂ ਨੂੰ ਸਿਮਰਨ ਸ਼ੁਰੂ ਕਰ ਦੇ। ਕੀ ਸ਼ੁਰੂ ਕਰਨਾ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੱਦਾਂ ਪਹਿਲੀ ਵਾਰ ਸੰਤਰਕ ਹੋਏ ਸੀ, ਮੂੰਹ ਚੋਂ ਨਿਕਲਿਆ ਸੀ ਕਰ ਇਸ਼ਨਾਨ। ਅਸੀਂ ਸੰਤਰਕ ਹੋਏ ਤੇ ਪੁੱਛਿਆ ਗੁਰੂ ਨੂੰ, ਗੁਰੂ ਨੇ ਦੱਸ ਦਿੱਤਾ। ਐਦਾਂ ਹੀ ਜਦੋਂ ਵਾਹਿਗੁਰੂ ਬੋਲਾਂਗੇ, ਉਸ ਵੇਲੇ ਵੀ ਸਾਡੇ ਮੁਖ ਚੋਂ ਨਿਕਲਣਾ ਚਾਹੀਦਾ ਹੈ ਵਾਹਿਗੁਰੂ। ਸਾਡੇ ਕੰਨ ਸਾਡੀ ਆਵਾਜ਼ ਵੱਲ ਨੂੰ ਜਾਣ, ਸਾਡਾ ਗੁਰੂ ਕੁਛ ਕਹਿ ਰਿਹਾ ਹੈ, ਵਾਹ ਵਾਹ, ਗੁਰੂ ਦੀ ਵਡਿਆਈ ਕਰਨੀ ਹੈ, ਵਾਹ ਵਾਹ, ਗੁਰੂ ਦੀ ਵਡਿਆਈ। ਜਿੱਦਾਂ ਆਮ ਬੱਚੇ ਨੂੰ ਕਹਿ ਦਿੰਦੇ ਆ ਵਾਹ, ਐਦਾਂ ਗੁਰੂ ਨੂੰ ਵੀ ਕਹਿਣਾ ਵਾਹ ਗੁਰੂ, ਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ ਸੱਚੇ ਪਾਤਸ਼ਾਹ, ਮੈਨੂੰ 84 ਲੱਖ ਜੂਨਾਂ ਚੋਂ ਬਾਹਰ ਕੱਢ ਲਿਆ, ਬਾਹਰ ਕੱਢ ਲਿਆ ਮੈਨੂੰ 84 ਲੱਖ ਜੂਨਾਂ ਚੋਂ, ਤੇਰਾ ਲੱਖ ਲੱਖ ਸ਼ੁਕਰ ਹੈ ਮੇਰੇ ਪਾਤਸ਼ਾਹ, ਮੇਰੇ ਸ਼ਹਿਨਸ਼ਾਹ, ਤੇਰਾ ਲੱਖ ਲੱਖ ਸ਼ੁਕਰ ਹੈ। ਹੁਣ ਵੀ ਰਹਿਮ ਕਰ, ਹੁਣ ਵੀ ਤਰਸ ਕਰ। ਤੁਸੀਂ ਆਖਿਆ ਕਰ ਇਸ਼ਨਾਨ, ਮੈਂ ਇਸ਼ਨਾਨ ਕਰਨ ਲੱਗਿਆ, ਤੁਸੀਂ ਮੇਰੀ ਸਾਰੀ ਮੈਲ ਨੂੰ ਉਤਾਰ ਦਿਓ, ਤੁਸੀਂ ਮੇਰੀ ਸਾਰੀ ਮੈਲ ਨੂੰ ਉਤਾਰ ਦਿਓ। ਹੁਣ ਕਈ ਵੀਰ, ਕਈ ਗੁਰਮੁਖ ਕਹਿਣਗੇ, ਭਾਈ ਸਾਹਿਬ 1 ਸਾਲ ਹੋ ਗਿਆ ਸਿਮਰਨ ਕਰਦਿਆਂ, ਟਸ ਤੋਂ ਮਸ ਨਹੀਂ ਹੋਏ ਅਜੇ ਤੱਕ, ਅਜੇ ਤੱਕ ਮੈਲ ਨਹੀਂ ਲੱਥੀ, ਕੋਈ ਫਰਕ ਨਹੀਂ ਪਿਆ। ਸ਼ਾਇਦ ਆ ਸਵੇਰੇ ਸਵੇਰੇ ਦਾਸ ਕਿਸੇ ਗੁਰਮੁਖ ਦਾ ਘੁੰਮਦਾ ਘੁਮਾਉਂਦਾ ਮੈਸੇਜ ਆਇਆ। ਮੈਸੇਜ ਦੇ ਉੱਤੇ ਬੀਬੀ ਕਹਿ ਰਹੀ ਸੀ ਕਿ ਵੀਰ ਜੀ 5 ਮਹੀਨੇ ਪਹਿਲਾਂ ਤੁਹਾਡੇ ਗਰੁੱਪ ਦੇ ਨਾਲ ਜੁੜੇ ਸੀ, 5 ਮਹੀਨੇ ਪਹਿਲਾਂ, 2 ਮਹੀਨੇ ਬੜਾ ਮਨ ਲੱਗਿਆ, ਬੜਾ ਦਿਲ ਕੀਤਾ ਸਿਮਰਨ ਨੂੰ, ਖੁੱਭ ਗਈ ਸੀ, ਕਿਸੇ ਦੀ ਕੋਈ ਗੱਲ ਚੰਗੀ ਨਹੀਂ ਲੱਗੀ ਸੀ, ਪਰ ਹੁਣ ਤੇ ਮਨ ਹੀ ਨਹੀਂ ਲੱਗਦਾ, ਮਨ ਹੀ ਨਹੀਂ ਲੱਗਦਾ, ਮਨ ਉਚਾਟ ਹੋ ਗਿਆ। ਗੁਰਮੁਖ ਪਿਆਰਿਓ, ਇਸ ਮਨ ਨੂੰ ਇੱਕ ਨਵੀਂ ਚੀਜ਼ ਦਿੱਤੀ ਗਈ ਸੀ ਉਸ ਵਕਤ। ਇਸ ਮਨ ਨੂੰ ਕੋਈ ਨਵੀਂ ਚੀਜ਼ ਉਸ ਵਕਤ ਦਿੱਤੀ ਗਈ ਸੀ। ਮਨ ਨਵੀਂ ਚੀਜ਼ ਦੇ ਨਾਲ ਚਿੰਬੜ ਗਿਆ, ਲੱਗ ਗਿਆ, ਮਨ ਨੂੰ ਆਨੰਦ ਆਉਣ ਲੱਗਿਆ। ਪਰ ਲੇਕਿਨ ਇਹ ਮਨ ਚੰਚਲ ਹੋ ਗਿਆ, ਇਹ ਚੰਚਲ ਹੋ ਗਿਆ, ਹੋਰ ਵੀ ਇਸ ਤੋਂ ਵਧੀਆ ਚੀਜ਼ ਮੰਗ ਰਿਹਾ ਹੁਣ। ਉਸ ਚੀਜ਼ ਨਾਲ ਹੁਣ ਇਸ ਨੂੰ ਆਨੰਦ ਨਹੀਂ ਆਉਂਦਾ।
ਜਦੋਂ ਕਿ ਇਸ ਦਾ ਪਹਿਲੀ ਵਾਰੀ ਜਿਹੜਾ ਹੱਥ ਸੀ ਨਾ, ਉੱਪਰਲੇ ਟੰਬੇ ਨੂੰ ਪਵਾ ਦਿੱਤਾ ਸੀ, ਉੱਪਰਲੇ ਟੰਬੇ ਨੂੰ। ਸਭ ਤੋਂ ਵਧੀਆ ਇਸ ਨੂੰ ਅਸਲੀ ਚੀਜ਼ ਮਿਲ ਗਈ ਸੀ ਦੁਨੀਆ ਦੀ। ਦੁਨੀਆ ਦਾ ਉਹ ਜਹਾਜ਼ ਮਿਲ ਗਿਆ ਸੀ ਜਿਸ ਨੇ ਇਸ ਨੂੰ ਭਵ ਸਾਗਰ ਪਾਰ ਕਰਵਾ ਦੇਣਾ ਸੀ। ਪਰ ਇਹ ਕੋਈ ਸ਼ਾਰਟ ਰਸਤਾ ਲੱਭਦਾ ਹੈ, ਕੋਈ ਸ਼ਾਰਟ, ਕੋਈ ਸੌਖਾ ਰਸਤਾ ਲੱਭਦਾ ਹੈ, ਕੋਈ ਜਲਦੀ ਦਾ ਰਸਤਾ ਲੱਭਦਾ ਹੈ ਕਿ ਮੈਂ ਕੱਟ ਮਾਰ ਜਾਵਾਂ, ਕੱਟ ਮਾਰ ਕੇ ਮੈਂ ਪਹਿਲਾਂ ਪਹੁੰਚ ਜਾਵਾਂ ਉੱਥੇ। ਇਹਦੀ ਕੱਟ ਮਾਰਨ ਦੀ ਆਦਤ ਨਹੀਂ ਗਈ, ਨਹੀਂ ਗਈ ਕੱਟ ਮਾਰਨ ਦੀ ਆਦਤ। ਇਹ ਕੱਟ ਮਾਰਨ ਵਾਲੇ, ਲਾਲਚ ਦੇਣ ਵਾਲੇ, ਰਿਸ਼ਵਤ ਦੇਣ ਵਾਲੇ, ਗੁਰਬਾਣੀ ਦੇ ਵਿੱਚ ਇਹਨਾਂ ਦਾ ਸਾਰਿਆਂ ਦਾ ਜ਼ਿਕਰ ਕੀਤਾ ਗਿਆ ਹੈ। ਗੁਰਬਾਣੀ ਦੇ ਵਿੱਚ ਇਹਨਾਂ ਸਾਰਿਆਂ ਦਾ ਜ਼ਿਕਰ ਕੀਤਾ ਗਿਆ ਹੈ। ਜਿੱਦਾਂ ਇੱਕ ਕਿਸੇ ਗੁਰਮੁਖ ਨੇ ਆਖਿਆ ਸੀ, ਉਸ ਨੂੰ ਜਮ ਲੈਣ ਵਾਸਤੇ ਆ ਗਏ। ਜਮ ਕਹਿਣ ਲੱਗੇ, ਚੱਲ ਭਾਈ ਖੜ੍ਹਾ ਹੋ, ਤੇਰੇ ਸਵਾਸਾਂ ਦਾ ਧਨ ਮੁੱਕ ਚੱਲਿਆ, ਹੁਣ ਤੂੰ ਜਦ ਤੋਂ ਜਾਣਾ ਸਾਡੇ ਨਾਲ ਚੱਲ, ਜਾ ਕੇ ਹਿਸਾਬ ਕਿਤਾਬ ਦੇ। ਹੁਣ ਅੱਜ ਤੱਕ ਤੇ ਕੀ ਖੱਟ ਲਿਆ ਤੇ ਕੀ ਕਮਾ ਲਿਆ, ਕੀ ਗਮਾਇਆ, ਕੀ ਖੱਟਿਆ, ਚੱਲ ਤੇਰਾ ਵਕਤ ਹੋ ਗਿਆ, ਆ ਜਾ ਚੱਲੀਏ, ਤੂੰ ਸਾਡੇ ਨਾਲ ਚੱਲ। ਉਹ ਆਦਤ ਸੀ ਉਸ ਨੂੰ ਵਾਢੀ ਦੇਣ ਦੀ, ਆਦਤ ਸੀ ਉਸ ਨੂੰ ਰਿਸ਼ਵਤ ਦੇਣ ਦੀ। ਉਹ ਜਮਾਂ ਨੂੰ ਵੀ ਇੱਕ ਰਿਸ਼ਵਤਖੋਰ ਸਮਝ ਬੈਠਾ। ਜਮਾਂ ਨਾਲ ਵੀ ਉਹ ਦੁਨੀਆ ਵਾਲਿਆਂ ਦੇ ਸਮਝ ਕੇ ਗੱਲ ਕਰਦਾ ਹੈ ਕਿ ਤੁਸੀਂ ਐਦਾਂ ਕਰੋ, ਮੈਨੂੰ ਅੱਜ ਦੀ ਰਾਤ ਹੋਰ ਰਹਿਣ ਦਿਓ, ਮੈਂ ਕੁਝ ਹਿਸਾਬ ਕਿਤਾਬ ਕਰਨੇ ਆ ਦੁਨੀਆ ਦੇ। ਹਾੜ੍ਹੀ ਦਾ ਸੀਜ਼ਨ ਹੈ, ਇਹ ਸੀਜ਼ਨ ਦੇ ਵਿੱਚ ਮੇਰਾ ਲੈਣ ਦੇਣ ਬੜਾ ਹੁੰਦਾ ਲੋਕਾਂ ਦੇ ਨਾਲ। ਮੈਂ ਅੱਜ ਦੀ ਰਾਤ ਔਖਾ ਸੌਖਾ ਇਹ ਬਹੀਆਂ ਨੂੰ ਨਿਬੇੜ ਦੇਵਾਂਗਾ ਸਾਰੀਆਂ ਨੂੰ, ਅਤੇ ਸਵੇਰੇ ਉੱਠ ਕੇ ਮੈਂ ਤੁਹਾਡੇ ਨਾਲ ਚੱਲਾਂਗਾ। ਰਾਤ ਰਾਤ ਦੇ ਵਿੱਚ ਜਿੰਨਾ ਵੀ ਮੈਂ ਲੋਕਾਂ ਦੇ ਵੱਲ ਖਰਚ ਕੱਢਾਂਗਾ, ਲੋਕਾਂ ਦੇ ਵੱਲ ਪੈਸਾ ਕੱਢਾਂਗਾ, ਉਸ ਦੇ ਵਿੱਚੋਂ ਮੈਂ ਕੁਝ ਹਿੱਸਾ ਤੁਹਾਨੂੰ ਦੇ ਦਿਆਂਗਾ। ਉਸ ਦੇ ਵਿੱਚੋਂ ਮੈਂ ਕੁਝ ਹਿੱਸਾ ਤੁਹਾਨੂੰ ਦੇ ਦਿਆਂਗਾ ਤੇ ਮੈਂ ਸਵੇਰੇ ਤੁਹਾਡੇ ਨਾਲ ਚੱਲ ਪਵਾਂਗਾ। ਆਪਾਂ ਜਿਹੜੀ ਸੁਬਹ ਦੀ ਨਮਾਜ਼ ਹੁੰਦੀ ਹੈ, ਉੱਥੇ ਜਾ ਕੇ ਪੜ੍ਹ ਲਵਾਂਗੇ। ਮੇਰੀ ਇੰਨੀ ਕੁ ਬੇਨਤੀ ਮਨਜ਼ੂਰ ਕਰ ਲਿਓ ਕਿ ਮੈਨੂੰ ਅੱਜ ਦੀ ਰਾਤ ਛੱਡ ਦਿਓ।
ਮੈਨੂੰ ਅੱਜ ਦੀ ਰਾਤ ਛੱਡ ਦਿਓ। ਗੁਰਮੁਖ ਪਿਆਰਿਓ, ਪਰ ਜਮ ਕਿੱਥੇ ਮੰਨਦੇ ਆ? ਜਮ ਨਹੀਂ ਇਹ ਗੱਲ ਮੰਨਦੇ। ਉਹਨੇ ਕੀ ਆਖਿਆ ਸੀ? ਉਸ ਨੂੰ ਹੁਕਮ ਦਿੱਤਾ ਜਮਾਂ ਨੇ, ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੇਨਾ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਕਹਿੰਦੇ, ਦੱਸ ਤੂੰ ਅੱਜ ਤੱਕ ਕੀ ਖੱਟਿਆ, ਕੀ ਗਵਾਇਆ? ਚੱਲ ਤੈਨੂੰ ਮੇਰੇ ਮਾਲਕ ਨੇ ਉੱਥੇ ਬੁਲਾਇਆ, ਜਾ ਕੇ ਹਿਸਾਬ ਕਿਤਾਬ ਦੇ। ਅੱਗੋਂ ਉਹ ਕੀ ਕਹਿੰਦਾ? ਉਹ ਕਹਿੰਦਾ, ਕਰੂੰ ਅਰਦਾਸ ਗਾਵ ਕਿਛ ਬਾਕੀ। ਕਹਿੰਦੇ, ਮੈਂ ਕਹਿਣ ਲੱਗਿਆ ਕਿ ਮੈਂ ਤੁਹਾਡੇ ਅੱਗੇ ਇੱਕ ਅਰਦਾਸ ਕਰਦਾ, ਇੱਕ ਬੇਨਤੀ ਕਰਦਾ, ਮੈਂ ਇੱਕ ਬੇਨਤੀ ਕਰਦਾ ਕਿ ਮੈਂ ਜਿਹੜਾ ਹਿਸਾਬ ਕਿਤਾਬ ਕਰਨਾ ਹੁੰਦਾ ਨਾ, ਜੋ ਹਾੜ੍ਹੀ ਦੀ ਸੀਜ਼ਨ ਤੇ ਸਾਉਣੀ ਦੀ ਸੀਜ਼ਨ ਤੇ ਕਰਨਾ ਹੈ, ਉਹਦੇ ਵਿੱਚੋਂ ਕੁਝ ਪਿੰਡਾਂ ਦਾ ਲੇਖਾ ਜੋਖਾ ਅਜੇ ਬਾਕੀ ਪਿਆ। ਗਾਮ, ਗਾਵ ਕਹਿੰਦੇ ਆ ਪਿੰਡ ਨੂੰ, ਕੁਝ ਪਿੰਡਾਂ ਦਾ ਲੇਖਾ ਜੋਖਾ ਬਾਕੀ ਪਿਆ। ਮੈਂ ਅੱਜ ਦੀ ਰਾਤ ਦੇ ਵਿੱਚ ਇਹ ਸਾਰਾ ਲੇਖਾ ਜੋਖਾ ਨਿਬੇੜ ਦਿਆਂਗਾ, ਨਵੀਆਂ ਬਹੀਆਂ ਦੇ ਉੱਤੇ ਮੈਂ ਇਹ ਚਾੜ੍ਹ ਦਿਆਂਗਾ, ਇਹ ਮੈਂ ਨਵੀਆਂ ਬਹੀਆਂ ਦੇ ਉੱਤੇ ਚਾੜ੍ਹ ਦਿਆਂਗਾ, ਉੱਧਰੋਂ ਉਤਾਰ ਦਿਆਂਗਾ ਅਤੇ ਨਵੇਂ ਤੋਂ ਮੇਰਾ ਹਿਸਾਬ ਕਿਤਾਬ ਇਹਨਾਂ ਲੋਕਾਂ ਦੇ ਨਾਲ ਸ਼ੁਰੂ ਹੋ ਜਾਏਗਾ। ਕਿ ਲਊਂ ਕਰੂੰ ਅਰਦਾਸ, ਮੈਂ ਅਰਦਾਸ ਕਰਦਾ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਮੈਂ ਹੱਥ ਜੋੜਦਾ ਤੁਹਾਡੇ ਅੱਗੇ, ਤੁਸੀਂ ਮੇਰੀ ਇਹ ਬੇਨਤੀ ਨੂੰ ਮਨਜ਼ੂਰ ਕਰ ਲਓ। ਕਰੂੰ ਅਰਦਾਸ ਗਾਵ ਕਿਛ ਬਾਕੀ, ਲਊਂ ਨਵੇਰ ਆਜ ਕੀ ਰਾਤੀ, ਲਊਂ ਨਵੇਰ ਆਜ ਕੀ ਰਾਤੀ। ਮੈਂ ਕਹਿੰਦੇ ਅੱਜ ਦੀ ਰਾਤ ਦੇ ਵਿੱਚ ਇਹ ਸਾਰਾ ਔਖਾ ਸੌਖਾ ਕੰਮ ਮੈਂ ਨਿਬੇੜ ਦਿਆਂਗਾ। ਅੱਗੇ ਕੀ ਕਹਿੰਦੇ? ਕਿਛ ਭੀ ਖਰਚ ਤੁਮਾਰਾ ਸਾਰੂੰ। ਕਿਛ ਭੀ, ਉਹਦੇ ਵਿੱਚੋਂ ਕਹਿੰਦਾ ਕੁਝ ਹਿੱਸਾ ਮੈਂ ਤੁਹਾਨੂੰ ਦੇ ਦਿਆਂਗਾ। ਉਹਨਾਂ ਨੂੰ ਵੀ ਲਾਲਚੀ ਬਣਾ ਰਿਹਾ, ਉਹਨਾਂ ਨੂੰ ਵੀ ਆਪਣੇ ਕਰਤੂਤੀ ਕਾਲੇ ਰੰਗ ਦੇ ਵਿੱਚ ਰੰਗਣਾ ਚਾਹ ਰਿਹਾ। ਕਿੱਥੇ ਤੇ ਕਹਿਣਾ ਸੀ ਕਿ ਜੇ ਆਰਡਰ ਆ ਗਿਆ, ਹੁਕਮ ਆ ਗਿਆ, ਮੈਂ ਸੁੱਟ ਦਿੱਤਾ ਸਾਰਾ ਕੁਝ। ਹੁਣ ਤੱਕ ਤਾਂ ਮੈਂ ਭੁੱਲਿਆ ਰਿਹਾ ਸੀ, ਮੈਨੂੰ ਨਹੀਂ ਸੀ ਕੁਝ ਪਤਾ। ਤੁਸੀਂ ਆ ਕੇ ਮੈਨੂੰ ਹਲੂਣਾ ਦੇ ਦਿੱਤਾ, ਜਿਹੜੇ ਮੇਰੇ ਕੋਲੇ 2 ਮਿੰਟ ਬਚੇ ਆ, ਮੈਂ ਆਹ 2 ਮਿੰਟਾਂ ਦੇ ਵਿੱਚ ਹੀ ਨਾਮ ਜਪ ਲਵਾਂ।
ਮੇਰੇ ਪਾਤਸ਼ਾਹ ਨੇ ਤੇ ਮੈਨੂੰ ਗੁਰਬਾਣੀ ਦੇ ਵਿੱਚ ਸਮਝਾਇਆ ਹੈ ਕਿ ਜੇ ਤੂੰ ਲਾਸਟ ਵਾਲੇ ਸਵਾਸ ਦੇ ਵਿੱਚ ਹੀ ਵਾਹਿਗੁਰੂ ਕਹਿ ਦੇਵੇਂ, ਤੇਰਾ ਇਹ ਵੀ ਕਾਫੀ ਹੈ। ਪਰ ਉਹ ਲਾਸਟ ਵਾਲੇ ਸਵਾਸਾਂ ਦੇ ਵਿੱਚ ਵੀ ਕਹਿੰਦਾ, ਮੈਨੂੰ ਕੁਝ ਉਧਾਰੇ ਦੇ ਦਿਓ, ਮੈਂ ਉਹਨਾਂ ਦੇ ਵਿੱਚ ਵੀ ਆਪਣਾ ਕੰਮ ਕਰ ਲਵਾਂ। ਨਾਮ ਨਹੀਂ ਲੈਣਾ, ਨਾਮ ਦੀ ਗੱਲ ਨਾ ਕਰੋ, ਮੇਰਾ ਕੰਮ ਅਜੇ ਕੁਝ ਬਾਕੀ ਹੈ, ਮੇਰੇ ਪਿੰਡ ਕੁਝ ਬਾਕੀ ਹੈ, ਮੈਂ ਜਿਨ੍ਹਾਂ ਦਾ ਹਿਸਾਬ ਨਹੀਂ ਕੀਤਾ। ਕਿਛ ਭੀ ਖਰਚ ਤੁਮਾਰਾ ਸਾਰੂੰ, ਸੁਬਹ ਨਵਾਜ਼ ਸਰਾਏ ਗੁਜ਼ਾਰੂੰ। ਸਵੇਰੇ ਦੀ ਜਿਹੜੀ ਨਮਾਜ਼ ਹੈ, ਆਪਾਂ ਉਸ ਸਰਾਂ ਦੇ ਵਿੱਚ ਜਾ ਕੇ ਇਕੱਠੇ ਪੜ੍ਹ ਲਵਾਂਗੇ, ਇਕੱਠੇ ਪੜ੍ਹ ਲਵਾਂਗੇ। ਗੁਰਮੁਖ ਪਿਆਰਿਓ, ਐਦਾਂ ਦਾ ਇਹ ਮਨੁੱਖ ਲਾਲਚੀ ਹੈ, ਇਹ ਲਾਲਚੀ ਹੈ। ਇੱਕ ਮਿੰਟ ਵੀ ਲਾਸਟ ਵਾਲਾ ਸਵਾਸ ਵੀ ਨਹੀਂ ਦੇਣਾ ਚਾਹੁੰਦਾ ਕਿ ਮੇਰਾ ਜਨਮ ਸਫਲ ਨਾ ਹੋ ਜਾਵੇ। ਮੈਨੂੰ ਦੱਸੋ, ਉਹ ਬੀਬੀ ਨੂੰ ਦਾਸ ਪੁੱਛਣਾ ਚਾਹੁੰਦਾ ਹੈ ਕਿ ਭੈਣ ਮੇਰੀਏ, ਤੇਰਾ ਹੱਥ ਪੈ ਗਿਆ ਸੀ ਲਾਸਟ ਵਾਲੇ ਟੰਬੇ ਦੇ ਉੱਤੇ, ਤੈਨੂੰ ਸਿੱਧਾ ਉਸ ਟੰਬੇ ਨੇ ਸੱਚਖੰਡ ਲੈ ਕੇ ਜਾਣਾ ਸੀ। ਤੂੰ ਹੁਣ ਉਸ ਤੋਂ ਵੀ ਕੋਈ ਸ਼ਾਰਟ ਰਸਤਾ ਲੱਭਦੀ ਹੈ ਭੈਣ ਮੇਰੀਏ। ਨਹੀਂ ਮਿਲਣਾ ਉਸ ਤੋਂ ਕੋਈ ਸ਼ਾਰਟ ਰਸਤਾ। ਪਿਆਰ ਦੇ ਵਿੱਚ ਭਿੱਜ ਕੇ ਵਾਜਾਂ ਮਾਰਿਆ ਕਰ, ਪਿਆਰ ਦੇ ਵਿੱਚ ਭਿੱਜ ਕੇ ਵਾਜਾਂ ਮਾਰਿਆ ਕਰ। ਕਹਿ ਦਿਆ ਕਰ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਬਹੁਤ ਚਿਰ ਹੋ ਗਿਆ ਦੱਸਿਆ ਨੂੰ, ਵਾਹ ਦਾ ਕੀ ਮਤਲਬ ਹੈ, ਵਾਹ। ਕਈ ਲੋਕ ਕਹਿੰਦੇ ਆ ਕਿ ਸਾਡੇ ਤੇ ਵਾਹੇ ਬੋਲਦੇ ਆ, ਸਾਡੇ ਤੇ ਸਤਨਾਮ ਵਾਹਿਗੁਰੂ ਬੋਲਦੇ ਆ, ਆਹ ਵਾਹਿਗੁਰੂ ਕਿੱਥੋਂ ਕਰਾਉਂਦੇ ਆ? ਕਈ ਗੁਰਮੁਖਾਂ ਨੇ ਤੇ ਦੱਸਿਆ ਕਿ ਇੱਥੋਂ ਤੱਕ ਮਿਹਣੇ ਮਾਰਦੇ ਆ ਪਿੰਡ ਵਾਲੇ, ਗੁਰਦੁਆਰੇ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਆ, ਤੁਹਾਡਾ ਵਾਹਿਗੁਰੂ, ਤੁਹਾਡਾ ਵਾਹਿਗੁਰੂ। ਉਹਨਾਂ ਨੇ ਇਹ ਵਾਹਿਗੁਰੂ ਵੀ ਸਾਡਾ ਕਰ ਦਿੱਤਾ, ਉਹਨਾਂ ਦਾ ਵਾਹਿਗੁਰੂ ਵੀ ਨਹੀਂ ਰਿਹਾ। ਕਹਿੰਦੇ ਸਾਡਾ ਤੇ ਸਤਨਾਮ ਵਾਹਿਗੁਰੂ ਹੈ, ਤੁਹਾਡਾ ਕੱਲਾ ਵਾਹਿਗੁਰੂ ਹੈ। ਅਫਸੋਸ, 2 ਮਿੰਟ ਪਹਿਲਾਂ ਅਰਦਾਸ ਕਰੀ, ਅਰਦਾਸ ਦੇ ਵਿੱਚ ਹੱਥ ਜੋੜੇ ਸਾਰੀ ਸੰਗਤ ਨੇ, ਇੱਕ ਲੱਤ ਦੇ ਭਾਰ ਖਲੋਤੀ ਹੈ ਸਾਰੀ ਸੰਗਤ, ਮਾਲਕ ਦੇ ਅੱਗੇ ਜੋਦੜੀਆਂ ਕਰਦੀ ਹੈ ਕਿ ਮੇਰੇ ਪਾਤਸ਼ਾਹ, ਤੇਰੇ ਅੱਗੇ ਮੇਰੀ ਜੋਦੜੀ ਹੈ, ਤੇਰੇ ਅੱਗੇ ਮੇਰੀ ਬੇਨਤੀ ਹੈ। ਕਾਹਦੀ? ਕਿ ਮੇਰੇ ਪਾਤਸ਼ਾਹ, ਆ ਜਿਹੜਾ ਵਾਹਿਗੁਰੂ ਹੈ ਨਾ, ਇਹ ਮੇਰੇ ਯਾਦ ਆ ਜੇ, ਇਹ ਮੇਰੇ ਚਿੱਤ ਆ ਜੇ।
5-10 ਮਿੰਟ ਪਹਿਲਾਂ ਬੇਨਤੀ ਕੀਤੀ, ਜੋਦੜੀ ਕੀਤੀ ਕਿ ਇਹ ਜਿਹੜਾ ਵਾਹਿਗੁਰੂ ਦਾ ਸ਼ਬਦ ਹੈ, ਇਹ ਮੇਰੇ ਯਾਦ ਆ ਜਾਵੇ, ਚਿੱਤ ਆ ਜਾਵੇ। ਅੱਜ ਨਹੀਂ ਕੀਤੀ, ਜਿੱਦੇ ਦਾ ਗੁਰੂ ਘਰ ਜਾਣ ਲੱਗੇ ਆ ਉਦੋਂ ਦਾ ਕਰ ਰਹੇ। ਜਦੋਂ ਵੀ ਕਿਸੇ ਅਰਦਾਸ ਦੇ ਵਿੱਚ ਸ਼ਾਮਲ ਹੁੰਦਾ ਹੈ, ਉਦੋਂ ਫੇਰ ਇਹੀ ਬਚਨ ਕਹਿੰਦਾ ਹੈ ਕਿ ਮੇਰੇ ਵਾਹਿਗੁਰੂ ਚਿੱਤ ਆ ਜੇ, ਵਾਹਿਗੁਰੂ ਚਿੱਤ ਆ ਜੇ। ਪਰ ਜਦੋਂ ਚਿੱਤ ਕਰਨ ਦੀ ਗੱਲ ਹੁੰਦੀ ਹੈ, ਉਦੋਂ ਤੁਹਾਡੇ ਵਾਲਾ ਵਾਹਿਗੁਰੂ ਸਾਡੇ ਵਾਲਾ ਵਾਹਿਗੁਰੂ, ਤੁਹਾਡੇ ਵਾਲਾ ਵਾਹਿਗੁਰੂ ਸਾਡੇ ਵਾਲਾ ਵਾਹਿਗੁਰੂ। ਬੜੇ ਅਫਸੋਸ ਦੀ ਗੱਲ ਹੈ। ਅਰਦਾਸ ਦੇ ਵਿੱਚ ਤੂੰ ਰੋਜ਼ ਮੰਗਦਾ ਭਲਿਆ, ਰੋਜ਼ ਕਹਿਣਾ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ, ਰੋਜ਼ ਮੰਗਦੇ ਤੂੰ। ਫਿਰ ਕਹਿਣਾ ਅਗਲੀ ਪੰਕਤੀ ਦੇ ਵਿੱਚ, ਚਿੱਤ ਆਵਨ ਕਾ ਸਦਕਾ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਿਸ ਦਿਨ ਤੇਰੇ ਵਾਹਿਗੁਰੂ ਚਿੱਤ ਆ ਗਿਆ, ਉਸ ਦਿਨ ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਮਿਲ ਜਾਏਗੀ, ਮਿਲ ਜਾਏਗੀ ਸਾਰੇ ਸੁੱਖਾਂ ਦੀ ਪ੍ਰਾਪਤੀ। ਗੁਰਮੁਖ ਪਿਆਰਿਓ, ਇਹ ਜਿਹੜਾ ਵਾਹਿਗੁਰੂ ਸ਼ਬਦ, ਇਹ ਸਾਡਾ ਜਾਂ ਤੁਹਾਡਾ ਨਹੀਂ, ਇਹ ਗੁਰੂ ਵੱਲੋਂ ਦਿੱਤਾ ਹੋਇਆ ਆਪਾਂ ਨੂੰ ਇੱਕ ਮੰਤਰ ਹੈ। ਆਪਾਂ ਸਾਰਿਆਂ ਨੇ ਇਸ ਨੂੰ ਚਿੱਤ ਕਰਨਾ। ਜਿਸ ਦਿਨ ਇਹ ਵਾਹਿਗੁਰੂ ਚਿੱਤ ਆ ਗਿਆ, ਉਸ ਦਿਨ ਸਾਡੇ ਸਾਰੇ ਸੁੱਖ, ਦੁਨੀਆ ਦੇ ਸੁੱਖ, ਲੋਕ ਤੇ ਪਰਲੋਕ ਦੇ ਸੁੱਖ ਮੇਰੇ ਮਾਲਕ ਨੇ ਸਾਡੀ ਝੋਲੀ ਦੇ ਵਿੱਚ ਪਾ ਦੇਣੇ ਆ। ਕਿਉਂਕਿ ਅਗਲੀ ਪੰਕਤੀ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਸਾਰੇ ਸੁੱਖਾਂ ਦੀ ਪ੍ਰਾਪਤੀ ਉਸ ਦਿਨ ਹੋਏਗੀ ਜਿਸ ਦਿਨ ਸਾਡੇ ਵਾਹਿਗੁਰੂ ਚਿੱਤ ਆ ਗਿਆ। ਹੁਣ ਇਹ ਵਾਹਿਗੁਰੂ ਹੈ ਕੀ ਭਾਵ, ਉਹਦਾ ਤੇ ਆਪਾਂ ਇਸ ਦੇ ਅਰਥ ਕੱਢੀਏ, ਕੱਲੇ ਕੱਲੇ ਅੱਖਰ ਦੇ ਵੀ ਅਰਥ ਟੀਕਾਕਾਰਾਂ ਨੇ ਕੱਢ ਲਏ ਆ, ਕੱਲੇ ਕੱਲੇ ਅੱਖਰ ਦੇ ਅਰਥ ਨਿਕਲ ਜਾਂਦੇ ਆ। ਪਰ ਆਪਾਂ ਨਹੀਂ ਕੁਝ ਕਰਨਾ। ਆਪਾਂ ਇੱਕ ਜੱਟੂ ਤਰੀਕੇ ਨਾਲ, ਜਿੱਦਾਂ ਧੰਨੇ ਜੱਟ ਨੇ, ਧੰਨੇ ਜੱਟ ਨੇ ਕਿਹਾ ਸੀ ਨਾ, ਗੋਪਾਲ ਤੇਰਾ ਆਰਤਾ। ਲੋਕਾਂ ਦੀ ਆਰਤੀ ਸੀ, ਜੱਟ ਦਾ ਆਰਤਾ ਸੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਤੂੰ ਮੇਰੇ ਮਾਲਕਾ ਉਹਨਾਂ ਦੇ ਕਾਰਜ ਸਵਾਰਦਾ ਹੈ ਜਿਹੜੇ ਤੇਰੀ ਭਗਤੀ ਕਰਦੇ ਆ। ਆਪਾਂ ਵੀ ਉਸ ਦੀ ਭਗਤੀ ਕਰਦੇ ਹਾਂ, ਆਪਣੇ ਵੀ ਕਾਰਜ ਸਵਾਰੇਗਾ ਮੇਰੇ ਮਾਲਕ। ਮੇਰਾ ਮਾਲਕ ਆਪਣੇ ਵੀ ਕਾਰਜ ਸਵਾਰੇਗਾ। ਕਿ ਜਿੱਦਾਂ ਇੱਕ ਕੋਈ ਬੱਚਾ, ਮੰਨ ਲਓ 4 ਸਾਲ ਪਹਿਲਾਂ ਦੌਰ ਨਿਕਲ ਕੇ ਗਿਆ ਕਰੋਨਾ ਦਾ। ਇਸ ਕਰੋਨਾ ਦੇ ਦੌਰ ਦੇ ਵਿੱਚ ਬੱਚੇ ਸਕੂਲ ਨਹੀਂ ਸੀ ਜਾਂਦੇ, ਬੱਚਿਆਂ ਦੀ ਘਰ ਸਟੱਡੀ ਹੁੰਦੀ ਸੀ, ਘਰ ਬੈਠਿਆਂ ਦੀ। ਇੱਕ ਸਾਲ ਤਕਰੀਬਨ ਲੱਗ ਗਿਆ ਸੀ, ਘਰ ਹੀ ਆਨਲਾਈਨ ਕਲਾਸਾਂ ਲੱਗਦੀਆਂ ਸਨ। ਬੱਚਿਆਂ ਨੂੰ ਉੱਥੇ ਆਦਤ ਮਾੜੀ ਪੈ ਗਈ, ਉਹ ਪੜ੍ਹਨ ਦੀ ਥਾਂ ਦੇ ਉੱਤੇ ਗੇਮਾਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ ਮੋਬਾਇਲ ਦੇ ਉੱਤੇ। ਮਾਪਿਆਂ ਨੂੰ ਪਤਾ ਲੱਗਿਆ ਕਿ ਬੱਚਾ ਪੜ੍ਹਦਾ ਨਹੀਂ। ਟੀਚਰ ਨੇ ਆਦੇਸ਼ ਦਿੱਤਾ, ਇਹਨਾਂ ਦੀ ਟਿਊਸ਼ਨ ਰਖਾ ਦਿਓ। ਮਾਪਿਆਂ ਨੇ ਟਿਊਸ਼ਨ ਰਖਵਾ ਦਿੱਤੀ, ਪਰ ਟਿਊਸ਼ਨ ਦੇ ਵੇਲੇ ਵੀ ਕਿਸੇ ਨੂੰ ਕਿਸੇ ਦੇ ਘਰ ਜਾਣ ਦਾ ਹੁਕਮ ਨਹੀਂ ਸੀ। ਸਖਤ ਆਰਡਰ ਸੀ, ਕੋਈ ਕਿਸੇ ਦੇ ਘਰ ਨਹੀਂ ਜਾਏਗਾ। ਤੇ ਟਿਊਸ਼ਨ ਹੈ ਜਿਹੜੀ, ਉਹ ਵੀ ਮੋਬਾਇਲ ਦੇ ਉੱਤੇ ਹੀ ਹੋਏਗੀ। ਟਿਊਸ਼ਨ ਮੋਬਾਇਲ ਦੇ ਉੱਤੇ ਪੜ੍ਹਨ ਲੱਗ ਗਈ। ਟਿਊਸ਼ਨ ਦਾ ਵੀ ਕੋਈ ਖਾਸ ਅਸਰ ਬੱਚਿਆਂ ਤੇ ਨਾ ਹੋਇਆ। ਇਹ ਸਮਝਾਉਣ ਦੇ ਲਈ ਹੈ। ਭਾਵ ਬੱਚਿਆਂ ਦੇ ਟੀਚਰ ਦਾ ਫਿਰ ਫੋਨ ਆਉਂਦਾ ਕਿ ਤੁਹਾਡੇ ਬੱਚੇ ਦੇ ਹਾਲਾਤ ਨਹੀਂ ਕੁਝ ਸੁਧਰੇ, ਕੱਲ੍ਹ ਨੂੰ ਮੈਨੂੰ ਦੋਸ਼ ਨਾ ਦਿਓ, ਮੈਨੂੰ ਇੰਝ ਲੱਗਦਾ ਇਹ ਬੱਚਾ ਫੇਲ ਹੋ ਜਾਏਗਾ ਤੁਹਾਡਾ, ਫੇਲ ਹੋਏਗਾ ਤੁਹਾਡਾ। ਬੱਚੇ ਦੇ ਪਾਸ ਹੋਣ ਦਾ ਕੋਈ ਅੰਦੇਸ਼ਾ ਨਜ਼ਰ ਨਹੀਂ ਆ ਰਿਹਾ। ਮਾਪਿਆਂ ਨੂੰ ਚਿੰਤਾ ਜ਼ਾਹਰ ਕੀਤੀ। ਚਲੋ, ਮਾਪਿਆਂ ਨੂੰ ਇੱਥੋਂ ਤੱਕ ਸਬਰ ਆ ਗਿਆ ਕਿ ਇਸ ਸਾਲ ਬੱਚੇ ਦਾ ਸਾਲ ਖਤਮ ਹੋ ਗਿਆ, ਪਰ ਇਹ ਕਹਿ ਕੇ ਸਾਰ ਲਿਆ, ਚਲੋ ਬੱਚਾ ਤੰਦਰੁਸਤ ਤੇ ਹੈ, ਕੋਈ ਗੱਲ ਨਹੀਂ, ਕਿਉਂਕਿ ਉਸ ਵੇਲੇ ਦੇ ਹਾਲਾਤ ਬੜੇ ਨਾਜ਼ੁਕ ਸੀ। ਪਰ ਹੋਇਆ ਕਿ ਜਿਸ ਦਿਨ ਰਿਜ਼ਲਟ ਆਉਂਦਾ ਹੈ ਸਕੂਲ ਦੇ ਵਿੱਚੋਂ, ਸਕੂਲ ਵਾਲੇ ਫੋਨ ਦੀ ਫਿਰ ਘੰਟੀ ਖੜਕ ਜਾਂਦੀ ਹੈ, ਟੀਚਰ ਵਾਲੇ ਫੋਨ ਦੀ ਫਿਰ ਘੰਟੀ ਖੜਕ ਜਾਂਦੀ ਹੈ। ਜਦੋਂ ਟੀਚਰ ਦਾ ਫੋਨ ਜਾਂਦਾ ਤਾਂ ਮਾਪੇ ਵੇਖਦੇ ਆ ਕਿ ਟੀਚਰ ਦਾ ਫਿਰ ਫੋਨ ਆ ਗਿਆ। ਉਸ ਨੇ ਇਹੀ ਗੱਲ ਕਹਿਣੀ ਹੈ ਕਿ ਤੁਹਾਡਾ ਤੇ ਬੱਚਾ ਫੇਲ ਹੋ ਗਿਆ, ਇਹੀ ਗੱਲ ਕਹੇਗਾ। ਚਲੋ, ਉਹਨਾਂ ਨੇ ਡਰਦੇ ਡਰਦਿਆਂ ਨੇ ਫੋਨ ਚੁੱਕ ਲਿਆ। ਜਦੋਂ ਫੋਨ ਚੁੱਕਿਆ ਤਾਂ ਅੱਗੋਂ ਮਾਸਟਰ ਦਾ ਆਦੇਸ਼, ਹੁਕਮ ਕੋਈ ਹੋਰ ਸੀ। ਮਾਸਟਰ ਕਹਿ ਰਿਹਾ ਸੀ ਕਿ ਤੁਹਾਡਾ ਬੱਚਾ ਸਕੂਲ ਦੇ ਵਿੱਚੋਂ ਟਾਪ ਤੇ ਆ ਗਿਆ, ਟੌਪ ਤੇ।
ਮਾਪੇ ਖੁਸ਼ੀ ਦੇ ਵਿੱਚ ਝੂਮ ਉੱਠੇ। ਮਾਪਿਆਂ ਦੀ ਖੁਸ਼ੀ ਦੀ ਹੱਦ ਨਹੀਂ ਰਹੀ। ਜਿਨ੍ਹਾਂ ਨੂੰ ਦਿਖਾਈ ਦੇ ਰਿਹਾ ਸੀ ਕਿ ਸਾਡਾ ਬੱਚਾ ਫੇਲ ਹੋਣਾ ਹੈ, ਜਿਹੜੇ ਬੱਚੇ ਫੇਲ ਹੋਣ ਦੇ 4 ਮਹੀਨੇ 3 ਮਹੀਨੇ ਪਹਿਲਾਂ ਚਰਚੇ ਚੱਲ ਪਏ ਸੀ, ਉਹ ਬੱਚਾ ਸਕੂਲ ਦੇ ਵਿੱਚੋਂ ਟੌਪ ਤੇ ਆ ਜਾਵੇ ਤਾਂ ਮਾਪਿਆਂ ਨੇ ਤੇ ਨੱਚਣਾ ਹੀ ਹੈ। ਗੁਰਮੁਖ ਪਿਆਰਿਓ, ਜਦੋਂ ਖੁਸ਼ੀ ਦੇ ਵਿੱਚ ਆਏ ਤਾਂ ਮਾਪਿਆਂ ਨੇ ਕਿਹਾ, ਵਾਹ ਪੁੱਤਰਾ ਕਮਾਲ ਕਰ ਦਿੱਤੀ, ਵਾਹ ਪੁੱਤਰਾ ਕਮਾਲ ਕਰ ਦਿੱਤੀ। ਇਹ ਉਹ ਵਾਹ ਸ਼ਬਦ ਹੈ ਜਿਹੜਾ ਅਸੀਂ ਆਪਣੇ ਗੁਰੂ ਦੇ ਲਈ ਲਾਉਣਾ ਹੈ। ਬੱਚੇ ਦੇ ਲਈ ਤਾਂ ਲਾਇਆ ਸੀ ਕਿ ਸਕੂਲ ਦੇ ਵਿੱਚੋਂ ਟਾਪ ਆ ਗਿਆ, ਅਤੇ ਆਪਾਂ ਗੁਰੂ ਦੇ ਲਈ ਤਾਂ ਲਾਵਾਂਗੇ ਕਿ ਗੁਰੂ ਨੇ ਕਿੱਡਾ ਵੱਡਾ ਕਰਿਸ਼ਮਾ ਕੀਤਾ, ਸਾਨੂੰ 84 ਲੱਖ ਜੂਨਾਂ ਚੋਂ ਬਾਹਰ ਕੱਢ ਕੇ ਆ ਮਾਨਸ ਦੇਹੀ ਦੇ ਦਿੱਤੀ ਕਿ ਅਸੀਂ ਖੁਸ਼ੀ ਦੇ ਵਿੱਚ ਗਾਉਂਦੇ, ਨੱਚਦੇ, ਝੂਮਦੇ ਕਹਿ ਨਹੀਂ ਸਕਦੇ, ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ। ਇਹ ਉਹ ਵਾਹ ਹੈ ਆਪਾਂ ਨੇ ਆਪਣੇ ਗੁਰੂ ਦੀ ਕਰਨੀ ਹੈ। ਗੁਰਮੁਖ ਪਿਆਰਿਓ, ਚਲੋ ਫਿਰ ਆਪਾਂ ਸ਼ੁਰੂ ਕਰ ਲਈਏ। ਗੁਰਮੁਖ ਪਿਆਰਿਓ, ਦਾਸ ਦੀ ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੁਰਮੁਖ ਪਿਆਰਿਆਂ ਦੀ ਡਿਊਟੀ ਹੈ ਉਹ ਸਾਵਧਾਨ ਹੋ ਜਾਓ। 20 ਮਿੰਟ ਸਿਮਰਨ ਕਰਨ ਤੋਂ ਬਾਅਦ ਫਿਰ ਰੋਜ਼ ਵਾਲੀ ਪ੍ਰਕਿਰਿਆ ਸ਼ੁਰੂ ਹੋਏਗੀ। ਜਿਹੜਾ ਸਿਮਰਨ ਕਰਨਾ, ਪਿਆਰ ਦੀਆਂ ਆਵਾਜ਼ਾਂ ਮਾਰਨੀਆਂ ਨੇ, ਇੰਨੀਆਂ ਆਵਾਜ਼ਾਂ, ਇੰਨੀਆਂ ਆਵਾਜ਼ਾਂ ਮਾਰਨੀਆਂ, ਇੰਨੀਆਂ ਆਵਾਜ਼ਾਂ ਮਾਰਨੀਆਂ ਕਿ ਮੇਰਾ ਸਤਿਗੁਰੂ ਝੂਮ ਉੱਠੇ ਆਪਣੇ ਬੱਚਿਆਂ ਦੇ ਪਿਆਰ ਦੇ ਵਿੱਚ। ਨਾਲ ਦੀ ਨਾਲ ਝੋਲੀ ਟੱਡ ਲਿਓ, ਮੇਰੇ ਮਾਲਕਾ ਦਾਤਾਂ ਪਾ ਦੇ। ਕਿਹੜੀ ਕਿਹੜੀ ਦਾਤ? ਮੇਰੇ ਪਾਤਸ਼ਾਹ ਮੇਰਾ ਮਨ ਸਾਫ਼ ਹੋ ਜਾਵੇ, ਮੇਰੇ ਮਨ ਦੀ ਮੈਲ ਉਤਰ ਜਾਵੇ, ਮੈਨੂੰ ਸਿਮਰਨ ਕਰਨ ਦੀ ਜਾਚ ਆ ਜਾਵੇ ਮੇਰੇ ਪਾਤਸ਼ਾਹ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜਿੱਥੋਂ ਸ਼ੁਰੂ ਕੀਤਾ ਸੀ ਪਰਕਰਮ, ਉੱਥੇ ਹੀ ਆ ਕੇ ਸਮਾਪਤੀ ਕਰੀਏ। ਫਿਰ ਗੁਰਮੁਖ ਪਿਆਰਿਓ ਇਸ਼ਨਾਨ, ਆਓ ਜੀ ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।